ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਫੱਕਰ ਜਿਹਾ ਬੰਦਾ ਵਿਆਹ ਕਰਾਉਣ ਜਾਂਦਾ ਤੇ ਉਦੋਂ ਬਾਅਦ ਉਸ ਫੱਕਰ ਜੇ ਬੰਦੇ ਨਾਲ ਕੀ ਹੁੰਦਾ।
ਪਹਿਲਾਂ ਤੱਕ ਕੱਟ ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ।
ਸ਼ਗਨ ਮੰਗੋ ਜੀ। ਹੱਸ ਕੇ ਵਧਾਈਆਂ ਤੈਨੂੰ।
ਬਿੱਟੂ ਮਾੜਾ ਜਿਹਾ ਮੂੰਹ ਮਿੱਠਾ ਕਰਾ ਯਾਰ, ਐ ਨਾ ਕਰ ਤੂੰ। ਹਾਂ
ਨਹੀਂ ਨਹੀਂ ਕੋਈ ਨਹੀਂ ਹੈਗੀ।
ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ?
ਕੱਟਦੇ ਕੱਟਦੇ ਕੰਮ।
ਆਹੋ ਜੇ ਰੀਵਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ
ਨਹੀਂ ਜੈ ਜੈ ਜੈ। ਵੰਡਣੇ ਲੈ ਵੀ ਠੀਕ ਹੈ, ਬਸ ਠੀਕ ਹੈ। ਚੱਲ ਬਿੱਟੂ ਕੱਟ ਦੇ ਕੱਟ ਦੇ ਕੱਟ ਦੇ। ਠੀਕ ਹੈ।
ਤੇਰੀ ਵੀ ਹੋਈ ਸੀ।
ਚੱਲ ਬਿੱਟੂ ਮੂੰਹ ਕਰ ਇੱਧਰ ਨੂੰ।
ਨਹੀਂ ਨਹੀਂ ਗੱਡੀ ਤਾਂ
ਦੂਜੇ ਹੱਥ ਤੇ ਲਵਾਲਾ ਜੇ ਇੱਧਰ ਲੱਗੀ ਹੈ ਤਾਂ ਦੋਨੇ ਪਾਸੇ ਲਾਈ ਫਿਰਦਾ। ਮੱਥੇ ਤੇ ਲਵਾਲਾ, ਮੱਥੇ ਤੇ ਲਵਾਲਾ ਬਿੱਟੂ।
ਹੱਟ ਕਰ ਤਾਂ ਲਿਆ ਫਿਰ ਕੱਢ ਕੇ।
ਆ ਨਾ ਬਾਬਾ ਜੀ, ਮੈਂ ਪਾਸੇ ਕਰ ਕਿਤੇ ਕਹਿੰਦੇ ਜਾਣ ਕੇ ਮਾਰੀ ਆ। ਆ ਫੜਿਓ।
ਨਹੀਂ, ਤੁਸੀਂ ਕੋਲੇ ਰੱਖੋ, ਖੜੀ ਕਰ।
ਤਾਰੂ, ਉਹ ਪਤਾਸੇ ਕੱਢ ਕੇ ਲਿਆਉਣੇ ਉਹਦੇ।
ਤੂੰ ਤਾਂ ਲਾ ਦੀ ਮੂੰਹ ਜਾ ਕੇ
ਮੂੰਹ ਕਰਾ ਦੇ ਮਿੱਠਾ।
ਸਾਲੀ ਦਾ ਵੀ ਕਰਾ।
ਆਏ ਖਾਣੀ ਹੁੰਦੀ ਉਹਨੂੰ ਕਿਤੇ ਦੀ।
ਚਲੋ।
ਨਿਬੜ ਗਿਆ ਕੰਮ। ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਮੈਂ ਵਿੱਚ ਹੀ ਸੱਟਤਾ ਉਹ।
ਆਈਦੇ ਚ ਕੀ ਹੈ? ਆਈਂਦੇ ਚ ਕੀ ਹੈ?
ਨਹੀਂ ਮਾਤਾ, ਮੈਂ ਤਾਂ ਇਦੋਂ ਵੀ ਤੇਜ਼ ਹੋ ਜਾਣਾ ਜੇ ਦੋ ਚਾਰ ਗੇੜੇ ਮਾਰ ਗਿਆ।
ਨਹੀਂ ਨਹੀਂ।
ਇਹ ਗੱਲ ਆ, ਜੇ ਤੂੰ ਮੇਰੇ ਕੋਲੇ ਆਵੇਂ ਤਾਂ ਫੇਰ ਆ, ਤੂੰ ਅਸੀਂ ਇੱਥੋਂ ਮੁੜ ਜਾਣਾ, ਗਲਾਡੀ ਵੀ ਇੱਥੋਂ ਮੁੜ ਕੇ ਜਾਂਦਾ।
ਨਹੀਂ ਨਹੀਂ।
ਬੀਬੀ ਕੇ ਘਰੇ ਜਾਇਆ।
ਨਹੀਂ ਨਹੀਂ, ਜ਼ਰੂਰ ਜਾਊਂਗਾ।
ਚੱਲ ਭਲਾ ਤੂੰ ਇੱਥੇ ਆ ਕੇ ਮਗਰ ਮੇਰੇ ਕੋਲ ਗੇੜਾ ਕੱਢ ਕੇ ਜਾ।
ਮੈਂ ਮੇਰੇ ਦਾਲ ਚ ਪਾਪ ਨਹੀਂ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿ ਦੇਣੀ।
ਬੜਾ ਮਜ਼ਾਕ ਮੈਂ ਮਜ਼ਾਕ ਨਹੀਂ ਕਰਦਾ।
ਇੱਕ ਤਾਂ ਕਰਨ ਨਹੀਂ ਦਿੰਦਾ ਕਿਸੇ ਨੂੰ।
ਉਹ ਨਹੀਂ ਕਹ
ਉਹ ਤਾਂ ਅੱਗੋਂ ਹੀ ਪਾਲ ਲੈਂਦਾ।
ਸਾਲੀਆਂ ਦਾ ਤੇਰੇ ਪੱਬ ਨਹੀਂ ਉੱਥੇ
ਉਹ ਤਾਂ ਅੱਗੋਂ ਹੀ ਪਾਲ ਲੈਂਦਾ ਤੇ।
ਬਹਿ ਜਾ ਪੁੱਤ ਤੂੰ ਪਾਸ਼।
ਬਹਿ ਜਾ। ਆਇਆ ਬੈਠੇ ਆ ਨਾਲ।
ਬੈਠ
ਕੋਈ ਨਹੀਂ, ਜਦੋਂ ਕੱਲਾ ਕੋਈ ਵੇਖਾਂਗੇ ਉਦੋਂ ਦੇਖਾਂਗੇ।